ਕਈ ਵਾਰੀ ਦੋ ਚਾਰ ਸਪਰੇਆਂ ਇਕੱਠੀਆਂ ਵੀ ਕਰ ਦਿੰਦੇ ਆ, ਜਿਵੇਂ ਟੌਨਿਕ ਤੇ ਲੀਡਰ ਇਕੱਠਾ ਪਾ ਲਓ ਤੇ ਇਕੱਠਾ ਚੱਕ ਦੋ ਫੱਟੇ ਵੀ ਇਹ ਦੇਊ ਫਿਰ ਚੰਗਾ ਜਿਹੜਾ ਨਦੀਨ ਨਾਸ਼ਕ ਕੰਟਰੋਲ ਕਰੂਗਾ ਇਹ।
ਵੀ ਆਪਦੇ ਤੌਰ ਤੇ ਮਿਕਸਿੰਗ ਜਿਹੜੀ ਆ ਉਹ ਕਰਨ ਦੇ ਨਾਲ ਸਾਡਾ ਹੈਗਾ ਫਸਲ ਦਾ ਕਈ ਵਾਰ ਧੱਕਾ ਲੱਗ ਜਾਂਦਾ, ਫਸਲ ਜਿਹੜੀ ਪੀਲੀ ਪੈ ਜਾਂਦੀ ਆ, ਜਾਂ ਆਪਾਂ ਇਹ ਕਹਿ ਲਈਏ ਵੀ ਉਹ ਰੈਸਿਸਟੈਂਸ ਹੋ ਜਾਂਦਾ ਗੁੱਲੀ ਡੰਡਾ ਜੀ।
ਮਤਲਬ ਕਿ ਖੁਰਾਕ ਹੈ ਜਿਹੜੀ ਉਹ ਫਿਰ ਫਸਲ ਵਾਸਤੇ ਤਾਂ ਮੈਨੂੰ ਲੱਗਦਾ ਅੱਧੀ ਰਹਿ ਜਾਂਦੀ ਹੈ, ਇਹ ਨਦੀਨ ਨਾਸ਼ਕ ਚੂਸ ਜਾਂਦੇ ਆ।
ਅਸੀਂ ਫੀਲਡ ਦੇ ਵਿੱਚ ਦੇਖਿਆ ਵੀ ਉਹ ਗਲਤੀਆਂ ਹੋ ਜਾਂਦੀਆਂ ਸਾਡੇ ਤੋਂ, ਕਿਸਾਨ ਭਰਾਵਾਂ ਤੋਂ। ਕੋਈ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੈ ਵੀ ਨਦੀਨ ਨਾਸ਼ਕ ਕੋਈ ਵੀ ਤੁਸੀਂ ਵਰਤਣਾ ਤਾਂ ਨਦੀਨ ਜਿਹੜਾ ਹੈਗਾ 2 ਤੋਂ 4 ਪੱਤਿਆਂ ਦੀ ਅਵਸਥਾ ਹੋਵੇ, ਪਰ ਅਸੀਂ ਇਹ ਦੇਖਿਆ ਵੀ ਫੀਲਡ ਦੇ ਵਿੱਚ 62-62 ਦਿਨ ਦੀ, 70-70 ਦਿਨ ਦੀ ਕਣਕ ਹੋ ਜਾਂਦੀ ਹੈ ਤੇ ਲੋਕ ਉੱਥੇ ਵੀ ਸਪਰੇਅ ਅਸੀਂ ਕਰਦੇ ਦੇਖਿਆ। ਫਿਰ ਇਹੋ ਜਿਹੀ ਅਵਸਥਾ ਦੇ ਵਿੱਚ ਜਿਹੜਾ ਹੈਗਾ ਨਦੀਨ ਨਾਸ਼ਕ ਉਹ ਕੰਮ ਤਾਂ ਕਰਦਾ ਪਰ ਓਨਾ ਕਾਰਗਰ ਸਾਬਤ ਨਹੀਂ ਹੁੰਦਾ। ਉਹ ਜਦੋਂ ਗਨ ਟਾਈਪ ਨੋਜ਼ਲ ਦੇ ਨਾਲ ਆਪਾਂ ਸਪਰੇਅ ਕਰਦੇ ਹਾਂ ਤਾਂ ਉਹ ਇਹ ਦੇਖੋ ਵੀ ਜਿੱਥੇ ਤਾਂ ਉਹ ਪਈ ਜਾਂਦੀ ਹੈ ਉੱਥੇ ਤਾਂ ਨਦੀਨ ਮਰੀ ਜਾਂਦੇ ਆ, ਜਾਂ ਉਹ ਵੱਧ ਅਸਰ ਕਰੀ ਜਾਂਦੀ, ਸਾਡਾ ਨੁਕਸਾਨ ਕਰੀ ਜਾਂਦੀ ਕਣਕ ਦਾ, ਤੇ ਜਿੱਥੇ ਉਹ ਨਹੀਂ ਪੈਂਦੀ ਉੱਥੇ ਉਹ ਜਿਹੜਾ ਹੈਗਾ ਉਵੇਂ ਪੰਤਾਂ ਦੇ ਵਿੱਚ, ਉਵੇਂ ਦੌਗੀਆਂ ਦੇ ਵਿੱਚ ਸਾਡੇ ਨਦੀਨ ਜਿਹੜੇ ਉਹ ਉੱਭਰੇ ਆਉਂਦੇ ਆ।
ਜੇ ਹੁਣ ਵੱਧ ਪਾਈ ਜਾਂਦੇ ਆ, ਅੱਗੇ ਜਾ ਕੇ ਕਣਕ ਪੀਲਾ ਪੈਣ ਦੀ ਸਮੱਸਿਆ ਆ ਗਈ, ਫਿਰ ਉਦੋਂ ਖੁਰਾਕੀ ਤੱਤ ਪੂਰੇ ਕਰਦੇ ਫਿਰਾਂਗੇ। ਆਪਾਂ ਇਸ ਵਾਹਣ ਦੇ ਵਿੱਚ ਸੁੱਕੇ ਵਾਹਣ 'ਚ ਖੜੇ ਆ ਜੀ, ਤਾਂ ਕਿਹੜੇ ਕਿਹੜੇ ਨਦੀਨ ਆ ਜਿਹੜੇ ਆਉਂਦੇ ਆ ਤੇ ਉਹਨਾਂ ਦਾ ਫਿਰ ਕੰਟਰੋਲ ਕਿਵੇਂ ਹੋਣਾ ਜੀ?
ਹੁਣ ਅਵਸਥਾ ਤੇ ਆਪਾਂ ਖੜੇ ਆ ਵੀ ਅੰਦਾਜ਼ਨ ਜਿਹੜੀ ਕਣਕ ਸਾਡੀ 30-35 ਦਿਨ ਦੀ ਹੈਗੀ ਆ, ਜਾਂ ਤਾਂ ਆਪਾਂ ਕੋਰ ਲਾਈ ਜਾਂਦੇ ਆ, ਜਾਂ ਆਪਾਂ ਕੋਰ ਲਾਉਣੀ ਆ, ਤੇ ਜਾਂ ਫਿਰ ਆਪਣੀ ਜਿਹੜੀ ਇਹ ਕੋਰ ਲੱਗ ਚੁੱਕੀ ਆ। ਜੇ ਆਪਾਂ ਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਦੋਨੇ ਤਰ੍ਹਾਂ ਦੇ ਨਦੀਨ ਹੈਗੇ ਆ, ਗੁੱਲੀ ਡੰਡਾ ਵੀ ਹੈਗਾ ਤੇ ਚੌੜੇ ਪੱਤਿਆਂ ਵਾਲੇ ਨਦੀਨ ਆ, ਫਿਰ
ਕੀ ਇਹੋ ਜਿਹੀਆਂ ਕੋਈ ਦੋ ਚਾਰ ਗੱਲਾਂ ਜਿਹੜੀਆਂ ਮਤਲਬ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਵੀ ਆਪਾਂ ਉਹ ਗੱਲਾਂ ਧਿਆਨ 'ਚ ਰੱਖ ਕੇ ਨਦੀਨ ਨਾਸ਼ਕ ਜੇ ਵਰਤੀ ਵੀ ਜਾਂਦੇ ਆ ਤਾਂ ਫਾਇਦਾ ਵਧੀਆ ਹੋਵੇ ਆਪਾਂ ਨੂੰ। ਚੈਨਲ Punjab Aala Podcast ਤੇ ਮੈਂ kulwinder aulakh ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਾਣਕਾਰੀ ਜਿਹੜੀ ਕਿਸਾਨ ਭਰਾਵੋ ਤੁਹਾਨੂੰ ਦੇਣੀ ਹੈ, ਕਣਕ ਦੀ ਮੁੱਖ ਜਿਹੜੀ ਫਸਲ ਆ ਸਾਡੀ, ਉਸ ਫਸਲ ਦੇ ਨਾਲ ਸੰਬੰਧਿਤ ਦੇਣੀ ਹੈ। ਕਿਉਂ? ਕਿਉਂਕਿ ਇਸ ਫਸਲ ਨੂੰ ਸ਼ੁਰੂ ਤੋਂ ਹੀ ਨਦੀਨਾਂ ਦੀ ਬਹੁਤ ਵੱਡੀ ਮਾਰ ਪੈਂਦੀ ਹੈ ਤੇ ਨਦੀਨ ਅਸੀਂ ਕਿਵੇਂ ਕੰਟਰੋਲ ਕਰਨੇ ਆ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਹੁਣ ਪਹਿਲੇ ਪਾਣੀਆਂ ਤੋਂ ਪਹਿਲਾਂ, ਕਣਕ ਨੂੰ ਪਹਿਲਾ ਪਾਣੀ ਦੇਣ ਤੋਂ ਪਹਿਲਾਂ ਜਾਂ ਪਹਿਲਾ ਪਾਣੀ ਦੇਣ ਤੋਂ ਬਾਅਦ ਕਿਹੜੇ ਨਦੀਨ ਆ ਜਿਹੜੇ ਉਹ ਆਮ ਤੌਰ ਤੇ ਸਿਰ ਚੱਕਦੇ ਆ ਤੇ ਫਿਰ ਉਹਨਾਂ ਨੂੰ ਅਸੀਂ ਸ਼ੁਰੂ ਤੋਂ ਕੰਟਰੋਲ ਕਿਵੇਂ ਕਰਨਾ। ਮੇਨ ਗੱਲਾਂ ਰਹਿਣਗੀਆਂ ਵੀ ਧਿਆਨ ਕੀ ਦੇਣਾ। ਤਜਰਬੇਕਾਰ ਸਾਡੇ ਕਿਸਾਨ ਭਰਾ ਵੀ ਬੜੇ ਆ, ਪਰ ਮੇਰੇ ਨਾਲ ਵੀ ਮਾਹਰ ਜਿਹੜੇ ਡਾਕਟਰ ਖੇਤੀਬਾੜੀ ਦੇ ਡਾਕਟਰ ਮਨਜਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ ਹੈ ਬਠਿੰਡੇ ਤੋਂ, ਆਪਾਂ ਉਹਨਾਂ ਕੋਲੋਂ ਸਾਰੀਆਂ ਇਹ ਜਾਣਕਾਰੀਆਂ ਲੈਣੀਆਂ ਵੀ ਮੁੱਖ ਸਿਫਾਰਸ਼ਾਂ ਯੂਨੀਵਰਸਿਟੀ ਦੀਆਂ ਕੀ ਹੈ ਤੇ ਸਾਡਾ ਖਰਚਾ ਵੀ ਘੱਟ ਹੋਵੇ ਤੇ ਅਸੀਂ ਉਹੋ ਜਿਹੇ ਨਦੀਨ ਨਾਸ਼ਕ ਵਰਤੀਏ ਵੀ ਨਦੀਨਾਂ ਤੇ ਕੰਟਰੋਲ ਵੀ ਹੋ ਜੇ। ਤਾਂ ਡਾਕਟਰ ਸਾਹਿਬ, ਜਿਹੜੀ ਸਾਡੀ ਕਣਕ ਦੀ ਫਸਲ ਹੈ, ਮੁੱਖ ਫਸਲ ਹੁੰਦੀ ਹੈ ਤੇ ਨਦੀਨਾਂ ਦੀ ਸਮੱਸਿਆ ਬੜੀ ਵੱਡੀ ਹੁੰਦੀ ਹੈ, ਆਪਾਂ ਇਸ ਤੋਂ ਗੱਲਬਾਤ ਸ਼ੁਰੂ ਕਰਦੇ ਹਾਂ ਤੇ ਨਾਲ ਹੀ ਮੈਂ ਚੈਨਲ ਤੇ ਤੁਹਾਡਾ ਸਵਾਗਤ ਕਰਦਾ।
ਬਹੁਤ ਬਹੁਤ ਧੰਨਵਾਦ ਜੀ। ਤੇ ਜਿਵੇਂ ਤੁਸੀਂ ਗੱਲ ਕਰੀ ਹੈ ਵੀ ਨਦੀਨਾਂ ਦੀ, ਜੇ ਕਣਕ ਦੇ ਵਿੱਚ ਨਦੀਨਾਂ ਦੀ ਗੱਲ ਕਰੀਏ ਤਾਂ ਦੋ ਤਰ੍ਹਾਂ ਦੇ ਨਦੀਨ ਕਣਕ ਦੇ ਵਿੱਚ ਹੁੰਦੇ ਆ, ਉਹਨੂੰ ਅਸੀਂ ਚੌੜੇ ਪੱਤੇ ਵਾਲੇ ਕਹਿ ਦਿੰਦੇ ਆ ਜਾਂ ਫਿਰ ਆਪਣੇ ਜਿਹੜੇ ਹੈਗੇ ਆ ਘਾਹ ਵਾਲੇ ਨਦੀਨ। ਚੌੜੇ ਪੱਤਿਆਂ ਵਾਲੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਬਾਥੂ, ਜੰਗਲੀ ਪਾਲਕ, ਕੰਡਿਆਲੀ ਪਾਲਕ, ਬਟਨ ਬੂਟੀ, ਹਿਰਨਖੁਰੀ। ਅਤੇ ਜੇ ਆਪਾਂ ਗੱਲ ਕਰੀਏ ਘਾਹ ਵਾਲੇ ਨਦੀਨਾਂ ਦੇ ਵਿੱਚ ਫਿਰ ਆਪਣਾ ਆ ਗਿਆ ਗੁੱਲੀ ਡੰਡਾ ਜਾਂ ਫਿਰ ਆਪਣੀ ਜੰਗਲੀ ਜਵੀਂ ਜਾਂ ਜੌਂਦਰ। ਇਹ ਦੋ ਤਰ੍ਹਾਂ ਦੇ ਮੁੱਖ ਤੌਰ 'ਤੇ ਨਦੀਨ ਜਿਹੜੇ ਕਣਕ ਦੇ ਵਿੱਚ ਹੁੰਦੇ ਆ। ਅਤੇ ਜੇ ਨਦੀਨਾਂ ਦੀ ਆਪਾਂ ਗੱਲ ਕਰੀਏ ਅੱਗੇ ਵੀ ਇਹ ਆਪਣੇ ਝਾੜ 'ਤੇ ਕਾਫੀ ਅਸਰ ਪਾਉਂਦੇ ਆ, ਕਿਉਂਕਿ ਤੁਸੀਂ ਇਹ ਦੇਖੋ ਵੀ ਜਿਹੜੀ ਕੋਈ ਸੂਰਜ ਦੀ ਰੌਸ਼ਨੀ ਆ ਉਹਦੀ ਇਹਨਾਂ ਨੇ ਮਤਲਬ ਮੁਕਾਬਲਾ ਕਰਨਾ, ਕੋਈ ਆਪਾਂ ਖੁਰਾਕ ਪਾਈ ਆ, ਕੋਈ ਯੂਰੀਆ, ਨਾਈਟ੍ਰੋਜਨ, ਕੋਈ DAP, ਉਹ ਜਿਹੜਾ ਹੈ ਕਿ ਖੁਰਾਕੀ ਤੱਤ ਸਾਡੇ ਲੈ ਕੇ ਜਿਹੜਾ ਸਾਡੇ ਝਾੜ 'ਤੇ ਇਹ ਅਸਰ ਨਦੀਨ ਸਾਡੇ ਪਾਉਂਦੇ ਆ।
ਜੀ, ਮਤਲਬ ਕਿ ਖੁਰਾਕ ਹੈ ਜਿਹੜੀ ਉਹ ਫਿਰ ਫਸਲ ਵਾਸਤੇ ਤਾਂ ਮੈਨੂੰ ਲੱਗਦਾ ਅੱਧੀ ਰਹਿ ਜਾਂਦੀ ਹੈ, ਇਹ ਨਦੀਨ ਨਾਸ਼ਕ ਚੂਸ ਜਾਂਦੇ ਆ।
ਹਾਂ ਬਿਲਕੁਲ ਜੀ, ਦੇਖੋ ਕੋਈ ਵੀ ਨਦੀਨ ਆ, ਜਿਵੇਂ ਕਾਫੀ ਮਾਤਰਾ ਦੇ ਵਿੱਚ ਖੇਤਾਂ ਦੇ ਵਿੱਚ ਨਦੀਨ ਹੋ ਜਾਂਦੇ ਆ ਤਾਂ ਉੱਥੇ ਆਟੋਮੈਟਿਕ ਗੱਲ ਵੀ ਅਸਰ ਤਾਂ ਉਹਦਾ ਪੈਂਦਾ ਹੀ ਆ ਅਤੇ ਕਣਕ ਦੇ ਝਾੜ 'ਤੇ ਜਾਂ ਆਪਾਂ ਕਹਿ ਲਈਏ ਆਉਣ ਵਾਲੇ ਸਾਲਾਂ ਵਿੱਚ ਫਿਰ ਹੋਰ ਨਦੀਨ ਬਣ ਜਾਂਦਾ ਜੀ, ਉਹਦਾ ਬੀਜ ਬਹੁਤ ਬਣ ਜਾਂਦਾ।
ਜੀ, ਤਾਂ ਡਾਕਟਰ ਸਾਹਿਬ ਇੱਕ ਇਹ ਗੱਲ ਹੁੰਦੀ ਹੈ ਵੀ ਅਕਸਰ ਨਦੀਨ ਆ ਜਿਹੜਾ ਫਸਲ ਜਦੋਂ ਆਪਾਂ ਬੀਜਦੇ ਆ, ਨਦੀਨ ਪਹਿਲੇ ਪਾਣੀ ਤੋਂ ਬਾਅਦ ਵਾਲੇ ਪਾਣੀ ਤੋਂ ਵੀ ਨਦੀਨ ਬਹੁਤ ਹੁੰਦੇ ਆ ਜੀ, ਇਹ ਕਿਉਂ ਹੁੰਦੇ ਆ ਜੀ ਨਦੀਨ? ਸ਼ੁਰੂ ਤੋਂ ਬੜਾ ਆਪਾਂ ਕੀ ਗੱਲਾਂ ਦਾ ਧਿਆਨ ਰੱਖੀਏ ਵੀ ਨਦੀਨ ਹੋਣ ਨਾ, ਜੇ ਹੋਣ ਤਾਂ ਫਿਰ ਘੱਟ ਹੋਣ?
ਬਿਲਕੁਲ ਜੀ, ਬਹੁਤ ਜਾਇਜ਼ ਤੁਹਾਡੀ ਸਵਾਲ ਆ ਤੁਹਾਡਾ। ਜੇ ਨਦੀਨਾਂ ਦੀ ਆਪਾਂ ਗੱਲ ਕਰੀਏ ਵੀ ਹੋਣ ਦੇ ਕਾਰਨ ਤਾਂ ਕੁਛ ਕੁ ਗੱਲਾਂ ਦਾ ਜਿਹੜਾ ਧਿਆਨ ਜਾਂ ਅਸੀਂ ਫੀਲਡ ਦੇ ਵਿੱਚ ਦੇਖਿਆ ਵੀ ਉਹ ਗਲਤੀਆਂ ਹੋ ਜਾਂਦੀਆਂ ਸਾਡੇ ਤੋਂ, ਕਿਸਾਨ ਭਰਾਵਾਂ ਤੋਂ। ਉਹਦੇ ਵਿੱਚ ਜੇ ਆਪਾਂ ਮੁੱਖ ਤੌਰ 'ਤੇ ਗੱਲ ਕਰੀਏ ਵੀ ਕੁਛ ਕੁ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈਗੀ ਆ ਵੀ ਜਿਵੇਂ ਨਦੀਨ ਆਪਾਂ ਕਿਹੜੀ ਅਵਸਥਾ 'ਤੇ ਕਰਨਾ। ਜਿਵੇਂ ਹੁਣ ਅਸੀਂ ਕਹਿੰਦੇ ਹਾਂ ਵੀ ਜਿਹੜਾ ਕੋਈ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈ ਵੀ ਨਦੀਨ ਨਾਸ਼ਕ ਕੋਈ ਵੀ ਤੁਸੀਂ ਵਰਤਣਾ ਤਾਂ ਨਦੀਨ ਜਿਹੜਾ ਹੈਗਾ 2 ਤੋਂ 4 ਪੱਤਿਆਂ ਦੀ ਅਵਸਥਾ ਹੋਵੇ। ਪਰ ਅਸੀਂ ਇਹ ਦੇਖਿਆ ਵੀ ਫੀਲਡ ਦੇ ਵਿੱਚ 62-62 ਦਿਨ ਦੀ, 70-70 ਦਿਨ ਦੀ ਕਣਕ ਹੋ ਜਾਂਦੀ ਹੈ ਅਤੇ ਲੋਕ ਉੱਥੇ ਵੀ ਸਪਰੇਅ ਅਸੀਂ ਕਰਦੇ ਦੇਖਿਆ। ਫਿਰ ਇਹੋ ਜਿਹੀ ਅਵਸਥਾ ਦੇ ਵਿੱਚ ਜਿਹੜਾ ਹੈਗਾ ਨਦੀਨ ਨਾਸ਼ਕ ਉਹ ਕੰਮ ਤਾਂ ਕਰਦਾ ਪਰ ਉਨਾ ਕਾਰਗਰ ਸਾਬਤ ਨਹੀਂ ਹੁੰਦਾ, ਉਹ ਦਬ ਜਾਂਦਾ ਇੱਕ ਵਾਰੀ ਨਦੀਨ। ਫਿਰ ਜਦੋਂ ਨਸਾਰੇ ਦੇ ਟਾਈਮ 'ਤੇ ਕਣਕ ਜਦੋਂ ਬੱਲੀਆਂ ਕੱਢਦੀ ਤੇ ਨਾਲ ਹੀ ਨਦੀਨ ਜਿਹੜਾ ਹੈਗਾ ਉਹ ਆਪਦੀਆਂ ਜਿਹੜੀਆਂ ਹੈਗੀਆਂ ਨਿਸਰਨਾ ਸ਼ੁਰੂ ਹੋ ਜਾਂਦੇ ਜਾਂ ਗੁੱਲੀ ਡੰਡਾ ਜਿਹੜਾ ਨਿਸਰਨਾ ਸ਼ੁਰੂ ਹੋ ਜਾਂਦਾ। ਸੋ ਇਸੇ ਤਰ੍ਹਾਂ ਹੀ ਅਗਲੀ ਗੱਲ ਇਹਦੇ ਵਿੱਚ ਹੈਗੀ ਆ ਪਾਣੀ ਦੀ ਮਾਤਰਾ। ਆਪਾਂ ਸਾਰੇ ਜਾਣਦੇ ਹਾਂ ਵੀ ਪਿੰਡਾਂ ਦੇ ਵਿੱਚ ਆਪਣੇ ਆਮ ਲੇਬਰ ਦੀ ਬੜੀ ਸਮੱਸਿਆ ਹੈਗੀ ਆ। ਕਿਰਾਏ ਦੇ ਉੱਤੇ ਅੱਜ ਕੱਲ੍ਹ ਡਰਮੀਆਂ ਲੈ ਕੇ ਆਪਾਂ ਸਪਰੇਅ ਕਰਾਉਣੇ, 40 ਰੁਪਈਏ 50 ਰੁਪਈਏ ਡਰਮੀ ਚੱਲਦੀ ਹੈ, ਉਹ ਸਪਰੇਅ ਆਪਾਂ ਕਰਾਉਣੇ ਆ। ਅਤੇ ਉਹ ਆਪਾਂ ਜੇ ਮੋਟੇ ਤੌਰ 'ਤੇ ਗੱਲ ਕਰੀਏ 4 ਜਾਂ 5 ਡਰਮੀਆਂ ਆਮ ਹੀ ਪਿੰਡਾਂ ਦੇ ਵਿੱਚ ਚੱਲਦੀਆਂ, ਤਾਂ ਅੰਦਾਜ਼ਨ ਜੇ 25 ਲੀਟਰ ਦੀ ਡਰਮੀ ਹੈਗੀ ਹੈ ਤਾਂ 100 125 ਲੀਟਰ ਪ੍ਰਤੀ ਕਿੱਲੇ ਦਾ ਪਾਣੀ ਸਾਡਾ ਲੱਗਿਆ। ਪਰ ਯੂਨੀਵਰਸਿਟੀ ਇਹ ਕਹਿੰਦੀ ਹੈ ਵੀ ਜੇ ਤੁਸੀਂ ਨਦੀਨ ਨੂੰ ਨਦੀਨਨਾਸ਼ਕ ਜਿਹੜਾ ਹੈਗਾ ਉਹ ਕਣਕ ਦੀ ਬਿਜਾਈ ਤੋਂ ਤੁਰੰਤ ਬਾਅਦ ਆਪਾਂ ਕਰਨਾ ਤਾਂ ਫਿਰ ਥੋੜ੍ਹਾ 200 ਲੀਟਰ ਪਾਣੀ ਪੈਣਾ ਚਾਹੀਦਾ। ਜੇ ਆਪਾਂ ਨਦੀਨ ਉੱਗਣ ਤੋਂ ਬਾਅਦ ਚੋਂ ਭਾਵੇਂ ਆਪਾਂ ਉਹਨੂੰ ਕੋਰ ਲਾਉਣ ਤੋਂ ਪਹਿਲਾਂ ਅਤੇ ਭਾਵੇਂ ਕੋਰ ਲਾਉਣ ਤੋਂ ਬਾਅਦ ਚੋਂ ਕਰਦੇ ਹਾਂ ਤਾਂ ਫਿਰ ਸਾਨੂੰ 150 ਲੀਟਰ ਪਾਣੀ ਪਾਉਣਾ ਚਾਹੀਦਾ। ਪਰ ਅਸੀਂ ਕਿੰਨਾ ਪਾਇਆ? ਅਸੀਂ 100 125 ਲੀਟਰ ਪਾਣੀ 'ਤੇ। ਇਹਦੇ ਨਾਲ ਹੀ ਜਿਹੜੀ ਹੈਗੀ ਆ ਹੋਰ ਇੱਕ ਆਪਣੀ ਜਿਹੜੀ ਸਪਰੇਅ ਕਰਨ ਦੀ ਤਕਨੀਕ ਦੇ ਨਾਲ ਜੁੜੀ ਹੋਈ ਗੱਲ ਹੈ, ਵੀ ਸਾਡੀ ਡਰਮੀ ਦੇ ਨਾਲ ਜੁੜੀ ਹੋਈ ਗੱਲ ਹੈ, ਵੀ ਜਿਹੜੀਆਂ ਸਾਡੀਆਂ ਇਹ ਇੰਜਣ ਵਾਲੀਆਂ ਡਰਮੀਆਂ ਹੈਗੀਆਂ, ਇਹਨਾਂ ਦੇ ਉੱਤੇ ਜਿਹੜੀ ਨੋਜ਼ਲ ਆ ਉਹ ਗਨ ਟਾਈਪ ਨੋਜ਼ਲ ਹੈ। ਹੁਣ ਜਦੋਂ ਗਨ ਟਾਈਪ ਨੋਜ਼ਲ ਦੇ ਨਾਲ ਆਪਾਂ ਸਪਰੇਅ ਕਰਦੇ ਹਾਂ ਤਾਂ ਉਹ ਇਹ ਦੇਖੋ ਵੀ ਜਿੱਥੇ ਤਾਂ ਉਹ ਪਈ ਜਾਂਦੀ ਹੈ ਉੱਥੇ ਤਾਂ ਨਦੀਨ ਮਰੀ ਜਾਂਦੇ ਆ, ਜਾਂ ਉਹ ਵੱਧ ਅਸਰ ਕਰੀ ਜਾਂਦੀ ਹੈ, ਸਾਡਾ ਨੁਕਸਾਨ ਕਰੀ ਜਾਂਦੀ ਹੈ ਕਣਕ ਦਾ। ਤੇ ਜਿੱਥੇ ਉਹ ਨਹੀਂ ਪੈਂਦੀ ਉੱਥੇ ਉਹ ਜਿਹੜਾ ਹੈਗਾ ਉਵੇਂ ਪੰਤਾਂ ਦੇ ਵਿੱਚ, ਉਵੇਂ ਦੌਗੀਆਂ ਦੇ ਵਿੱਚ ਸਾਡੇ ਨਦੀਨ ਜਿਹੜੇ ਉਹ ਉੱਭਰੇ ਆਉਂਦੇ ਆ। ਸੋ ਇਸ ਚੀਜ਼ ਦੇ ਲਈ ਯੂਨੀਵਰਸਿਟੀ ਕਹਿੰਦੀ ਹੈ ਵੀ ਤੁਸੀਂ ਇੱਕ ਸਾਰ ਜੇ ਦਵਾਈ ਦਾ ਜਿਹੜਾ ਹੈਗਾ ਉਹ ਕਰਨੀ ਹੈ ਤੇ ਇੱਕ ਸਾਰ ਜੇ ਹੋ ਕੇ ਦਵਾਈ ਤੇ ਉਹਦਾ ਕੰਟਰੋਲ ਚੰਗਾ ਹੋਵੇ ਤਾਂ ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਜਿਹੜੀ ਹੈਗੀ ਉਹਦੇ ਨਾਲ ਸਪਰੇਅ ਹੋਵੇ ਤੇ 150-200 ਲੀਟਰ ਪਾਣੀ ਫਿਰ ਇਹਨਾਂ ਦੇ ਨਾਲ ਦਵਾਈਆਂ ਦੇ ਨਾਲ ਪੈਂਦਾ। ਅਗਲੀ ਗੱਲ ਜਿਹੜੀ ਹੋਰ ਇਹਦੇ ਵਿੱਚ ਨਦੀਨਾਂ ਦੀ ਹੈਗੀ ਆ ਵੀ ਉਹ ਵੱਤਰ ਵਾਹਨ ਦੇ ਵਿੱਚ ਕਈ ਵਾਰਾਂ ਜਿਵੇਂ ਜ਼ਿਆਦੇ ਗਿੱਲੇ ਵਾਹਨ ਦੇ ਵਿੱਚ ਆਪਾਂ ਨਦੀਨ ਨਾਸ਼ਕ ਦੀ ਸਪਰੇਅ ਕਰ ਦਿੰਦੇ ਹਾਂ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਵੀ ਕੋਰ ਲੱਗਦੀ ਹੈ ਜਾਂ ਕੋਈ ਹੋਰ 10-15 ਦਿਨਾਂ ਨੂੰ ਧੁੱਪ ਨਾ ਨਿਕਲੀ ਤੇ ਕਣਕਾਂ ਜਿਹੜੀਆਂ ਪੀਲੀਆਂ ਪੈਣ ਲੱਗ ਜਾਂਦੀਆਂ। ਹਾਲਾਂਕਿ ਉਹਦੇ ਕਾਰਨ ਕਈ ਹੋਰ ਵੀ ਪੀਲੀਆਂ ਪੈਣ ਦੇ, ਪਰ ਅਸੀਂ ਦੇਖਿਆ ਵੀ ਇਹ ਵੀ ਇੱਕ ਵੱਡਾ ਕਾਰਨ ਬਣ ਜਾਂਦਾ ਵੀ ਨਦੀਨ ਨਾਸ਼ਕ ਉੱਥੇ ਜ਼ਿਆਦਾ ਅਸਰ ਕਰ ਜਾਂਦਾ, ਵੀ ਅਸੀਂ ਜ਼ਿਆਦਾ ਗਿੱਲੇ ਵਾਹਨ ਦੇ ਵਿੱਚ ਸਪਰੇਅ ਕਰਤੀ ਤਾਂ ਉੱਥੇ ਨਦੀਨ ਨਾਸ਼ਕ ਜ਼ਿਆਦਾ ਕਰ ਜਾਂਦਾ, ਜਾਂ ਅਸੀਂ ਸੁੱਕੇ ਵਾਹਨ 'ਚ ਨਦੀਨ ਨਾਸ਼ਕ ਜੇ ਸਪਰੇਅ ਕਰ ਦਿੰਦੇ ਹਾਂ ਤਾਂ ਫਿਰ ਉੱਥੇ ਜਿਹੜਾ ਹੈਗਾ ਸਾਡਾ ਉਹ ਕੰਟਰੋਲ ਨਹੀਂ ਹੁੰਦਾ ਹੈਗਾ। ਸੋ ਇਹ ਕੁਛ ਕੁ ਗੱਲਾਂ ਜਿਹੜੀਆਂ ਹੈਗੀਆਂ ਵੀ ਜਿਨ੍ਹਾਂ ਦਾ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਤੇ ਜਿਹਦੇ ਨਾਲ ਜਿਹੜਾ ਸਾਡਾ ਨਦੀਨ ਨਾਸ਼ਕ ਪੂਰਾ ਵਧੀਆ ਕੰਮ ਕਰਦਾ।
ਇੱਕ ਨਾ ਕਿਸਾਨ ਭਰਾਵੋ, ਕਦੋਂ, ਕਿਵੇਂ ਤੇ ਕਿੰਨਾ, ਇਹ ਗੱਲਾਂ ਦਾ ਬੜਾ ਧਿਆਨ ਹੈ। ਇਹੀ ਤਿੰਨ ਚਾਰ ਗੱਲਾਂ ਜਿਹੜੀਆਂ ਸਾਨੂੰ ਡਾਕਟਰ ਸਾਹਿਬ ਨੇ ਦੱਸੀਆਂ ਨਾ, ਇਹਦੇ ਤੇ ਸਾਡਾ ਧਿਆਨ ਮੇਨ ਹੋਣਾ ਚਾਹੀਦਾ। ਤਾਂ ਕਰਕੇ ਥੋੜ੍ਹਾ ਜਿਹਾ ਖੇਤੀ ਖਰਚਾ ਵੀ ਹੈ ਜਿਹੜਾ ਉਹ ਮੈਨੂੰ ਲੱਗਦਾ ਘਟੂਗਾ। ਕਿਉਂ? ਕਿਉਂਕਿ ਅਗਲੇ ਜੇ ਹੁਣ ਵੱਧ ਪਾਈ ਜਾਂਦੇ ਆ, ਅੱਗੇ ਜਾ ਕੇ ਕਣਕ ਪੀਲਾ ਪੈਣ ਦੀ ਸਮੱਸਿਆ ਆ ਗਈ, ਫਿਰ ਉਦੋਂ ਖੁਰਾਕੀ ਤੱਤ ਪੂਰੇ ਕਰਦੇ ਫਿਰਾਂਗੇ। ਤਾਂ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਇਸ ਗੱਲ ਦਾ ਜ਼ਰੂਰ ਰੱਖੋ। ਤਾਂ ਡਾਕਟਰ ਸਾਹਿਬ, ਹੁਣ ਆਪਾਂ ਨਦੀਨਾਂ ਵਣੀ ਆ ਜਾਈਏ ਵੀ ਕਣਕ ਦੇ ਪਹਿਲੇ ਪਾਣੀ ਤੋਂ ਪਹਿਲਾਂ ਨਦੀਨ ਹੈ ਜੀ, ਬਾਅਦ ਚ ਜਿਵੇਂ ਹੁਣ ਆਪਾਂ ਇਸ ਵਾਹਣ ਦੇ ਵਿੱਚ ਸੁੱਕੇ ਵਾਹਣ 'ਚ ਖੜੇ ਆ ਜੀ, ਤਾਂ ਕਿਹੜੇ ਕਿਹੜੇ ਨਦੀਨ ਆ ਜਿਹੜੇ ਆਉਂਦੇ ਆ ਤੇ ਉਹਨਾਂ ਦਾ ਫਿਰ ਕੰਟਰੋਲ ਕਿਵੇਂ ਹੋਣਾ ਜੀ?
ਬਿਲਕੁਲ ਜੀ, ਜਿਵੇਂ ਮੈਂ ਗੱਲ ਕਰੀ ਹੈ ਵੀ ਕੋਈ ਵੀ ਨਦੀਨ ਜਾਂ ਨਦੀਨ ਨਾਸ਼ਕ ਜਿਹੜਾ ਹੈਗਾ ਉਹ ਆਪਾਂ ਉਹ ਸਹੀ ਅਵਸਥਾ ਤੇ ਕਰਾਂਗੇ ਤਾਂ ਉਹ ਜਿਹੜਾ ਉਹਦਾ ਕੰਟਰੋਲ ਸਹੀ ਹੋਊਗਾ। ਸੋ ਇਸ ਚੀਜ਼ ਦੇ ਮੱਦੇਨਜ਼ਰ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜਾ ਹੈਗਾ ਅਲੱਗ-ਅਲੱਗ ਜਿਹੜੀਆਂ ਅਵਸਥਾਵਾਂ ਦੇ ਉੱਤੇ ਜਿਹੜਾ ਹੈਗਾ ਨਦੀਨ ਨਾਸ਼ਕ ਦੀ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ। ਜਿਵੇਂ ਹੁਣ ਆਪਾਂ ਗੱਲ ਕਰੀਏ ਵੀ ਬਿਜਾਈ ਤੋਂ ਤੁਰੰਤ ਬਾਅਦ ਵਾਲੇ, ਉਹ ਚਲੋ ਸਮਾਂ ਲੰਘ ਗਿਆ, ਉਹ ਕੁਛ ਕੁ ਨਦੀਨ ਨਾਸ਼ਕ ਜਿਵੇਂ ਆਪਣਾ ਸਟੋਂਪ, ਅਵਕੀਰਾ, ਉਹ ਦਵਾਈਆਂ ਆਪਾਂ ਕਰਨੀਆਂ ਹੁੰਦੀਆਂ। ਪਰ ਜਿਹੜੀ ਹੁਣ ਤੁਸੀਂ ਸਵਾਲ ਕਰਿਆ ਵੀ ਹੁਣ ਅਵਸਥਾ ਤੇ ਆਪਾਂ ਖੜ੍ਹੇ ਹਾਂ ਵੀ ਅੰਦਾਜ਼ਨ ਜਿਹੜੀ ਕਣਕ ਸਾਡੀ 30-35 ਦਿਨ ਦੀ ਹੈਗੀ ਆ, ਜਾਂ ਤਾਂ ਆਪਾਂ ਕੋਰ ਲਾਈ ਜਾਂਦੇ ਹਾਂ ਜਾਂ ਆਪਾਂ ਕੋਰ ਲਾਉਣੀ ਹੈ ਤੇ ਜਾਂ ਫਿਰ ਆਪਣੀ ਜਿਹੜੀ ਇਹ ਕੋਰ ਲੱਗ ਚੁੱਕੀ ਆ। ਸੋ ਇਸ ਚੀਜ਼ ਦੇ ਲਈ ਅਸੀਂ ਦੋ ਸਟੇਜਾਂ ਸਾਡੇ ਕੋਲੇ ਬਚੀਆਂ ਨਦੀਨ ਨਾਸ਼ਕ ਦੀ ਸਪਰੇਅ ਕਰਨ ਦੇ ਲਈ। ਇੱਕ ਤਾਂ ਇਹ ਆ ਵੀ ਕੋਰ ਤੋਂ ਪਹਿਲਾਂ ਆਪਾਂ ਕਰ ਲਈਏ, ਇੱਕ ਆਪਾਂ ਹੈਗਾ ਵੀ ਕੋਰ ਲਾ ਲਿਆ ਤੇ ਉਸ ਤੋਂ ਬਾਅਦ ਚੋਂ ਜਿਹੜਾ ਹੈਗਾ ਪਾਣੀ ਲੱਗਣ ਤੋਂ ਬਾਅਦ ਚ ਪੈਰ ਧਰਾ ਹੋ ਗਿਆ ਤੇ ਫਿਰ ਆਪਾਂ ਨਦੀਨ ਨਾਸ਼ਕ ਦੀ ਸਪਰੇਅ ਕਰ ਲਈਏ। ਹੁਣ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਕੋਰ ਲਾਉਣ ਤੋਂ ਪਹਿਲਾਂ ਜਿਵੇਂ ਗੁੱਲੀ ਡੰਡੇ ਵਾਲੇ ਨਦੀਨ ਨਾਸ਼ਕਾਂ ਦੀ ਹੈ, ਤਾਂ ਇਹਦੇ ਵਿੱਚ ਦੋ ਦਵਾਈਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੈਗੀਆਂ। ਇੱਕ ਤਾਂ ਆਈਸੋਪਰੋਟਰੋਨ ਜਿਹੜੀ ਪੁਰਾਣੀ ਦਵਾਈ ਐਰੀਲੋਨ ਦੇ ਨਾਮ ਤੇ ਆਉਂਦੀ ਹੁੰਦੀ ਸੀ, ਇੱਕ ਜਿਹੜੀ ਹੈਗੀ ਲੀਡਰ ਦਵਾਈ ਸਲਫਾਸਲਫਰੋਨ ਜਿਹੜਾ ਟੈਕਨੀਕਲ ਹੈਗਾ, ਇਹ ਦੋ ਦਵਾਈਆਂ ਦੀ ਆਪਾਂ ਸਿਫਾਰਿਸ਼ ਕਰਦੇ ਹਾਂ। ਜੇ ਆਪਾਂ ਆਈਸੋਪਰੋਟਰੋਨ ਦੀ ਜਿਹੜੀ ਐਰੀਲੋਨ ਦਵਾਈ ਦੀ ਗੱਲ ਕਰੀਏ, ਜੇ ਹਲਕੀਆਂ ਜ਼ਮੀਨਾਂ ਸਾਡੀਆਂ ਹੈਗੀਆਂ 300 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਜੇ ਆਪਣੀਆਂ ਦਰਮਿਆਨੀਆਂ 400 ਗ੍ਰਾਮ ਤੇ ਭਾਰੀਆਂ ਜ਼ਮੀਨਾਂ ਦੇ ਵਿੱਚ 500 ਗ੍ਰਾਮ। ਜਿਹੜੀ ਆਪਣੀ ਲੀਡਰ ਦਵਾਈ ਹੈਗੀ ਆ 13 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜੀ ਹੈਗੀ ਆ 150 ਲੀਟਰ ਪਾਣੀ 'ਚ ਪਾ ਕੇ ਆਪਾਂ ਕੋਰ ਲਾਉਣ ਤੋਂ 3-4 ਦਿਨ ਜਿਹੜਾ ਪਹਿਲਾਂ ਆਪਾਂ ਸਪਰੇਅ ਇਹਦੀ ਕਰ ਸਕਦੇ ਹਾਂ।
ਹੁਣ ਅਗਲੀ ਗੱਲ ਆ ਗਈ ਵੀ ਆਪਾਂ ਕੋਰ ਲਾ ਲਈ ਤੇ ਉਦੋਂ ਬਾਅਦ ਚ ਪੈਰ ਧਰਾ ਹੋ ਗਿਆ, ਵੀ ਅੰਦਾਜ਼ਨ ਜਿਵੇਂ ਆਪਾਂ ਗੱਲ ਕਰੀਏ 35-40 ਦਿਨ ਤੇ ਜਾ ਕੇ ਇਹ ਅਵਸਥਾ ਸਾਡੀ ਬਣਨੀ ਹੈ, ਤਾਂ ਉਦੋਂ ਕਿਹੜੇ ਨਦੀਨਨਾਸ਼ਕ ਆ? ਉਦੋਂ ਜਿਹੜੇ ਨਦੀਨਨਾਸ਼ਕਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਟੌਪਿਕ ਆ ਜਾਂਦੀ ਦਵਾਈ, ਜਿਹੜੀ ਆਪਣੇ ਕਲਡੀਨਾਫੋਪ ਆਮ ਪ੍ਰਚਲਿਤ ਦਵਾਈ ਹੈ, ਜਿਹਦੀ ਆਪਾਂ 160 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਕਹਿੰਦੇ ਆ। ਉਸ ਤੋਂ ਬਾਅਦ ਲੀਡਰ ਦਵਾਈ ਵੀ ਇੱਥੇ ਆਪਾਂ ਕਰ ਸਕਦੇ ਹਾਂ, 13 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਐਕਸੀਅਲ ਦਵਾਈ ਹੈ, 400 ml ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਇਹ ਦਵਾਈਆਂ ਹੋ ਗਈਆਂ ਨਰੋਲ ਜਿਹੜੀਆਂ ਹੈਗੀਆਂ ਗੁੱਲੀ ਡੰਡੇ ਦੇ ਉੱਤੇ ਕਾਬੂ ਕਰਦੀਆਂ। ਜੇ ਆਪਾਂ ਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਚੌੜੇ ਪੱਤਿਆਂ ਵਾਲੇ ਨਦੀਨ ਆ, ਜਿਵੇਂ ਆਪਾਂ ਕਹਿ ਲਈਏ ਵੀ ਬਾਥੂ ਜ਼ਿਆਦਾ ਸਾਡੇ ਖੇਤ ਦੇ ਵਿੱਚ ਹੈਗਾ ਜਾਂ ਕੰਡਿਆਲੀ ਪਾਲਕ ਹੈਗੀ ਆ, ਬਟਨ ਬੂਟੀ ਹੈਗੀ, ਉਹਨਾਂ ਦੀ ਅਲੱਗ ਦਵਾਈਆਂ ਸਿਫਾਰਸ਼ ਆ। ਜਿਵੇਂ ਆਪਾਂ ਗੱਲ ਕਰੀਏ ਬਾਥੂ ਜਾਂ ਕੋਈ ਹੋਰ ਚੌੜੇ ਪੱਤੇ ਵਾਲਾ ਨਦੀਨ ਨਾਸ਼ਕ ਹੈਗਾ, ਤਾਂ ਸਭ ਤੋਂ ਪਹਿਲਾਂ ਸਾਡੇ ਕੋਲ 2,4-D ਦਵਾਈ ਜਿਹੜੀ ਆਪਾਂ 80 ਤਾਕਤ ਦੀ 250 ਗ੍ਰਾਮ ਪ੍ਰਤੀ ਕਿੱਲੇ ਹਿਸਾਬ ਨਾਲ, ਜਾਂ ਫਿਰ ਆਪਣੇ ਕੋਲੇ ਅਥਾਈਲ ਐਸਟਰ 2,4-D ਜਿਹੜੀ ਆਪਣੀ 38 ਕਿਹੜੇ ਨਦੀਨ ਨਾਸ਼ਕ ਆ, ਉਦੋਂ ਜਿਹੜੇ ਨਦੀਨ ਨਾਸ਼ਕਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਟੌਪਿਕ ਆ ਜਾਂਦੀ ਦਵਾਈ, ਜਿਹੜੀ ਆਪਣੇ ਕਲਡੀਨਾਫੋਪ ਆਮ ਪ੍ਰਚਲਿਤ ਦਵਾਈ ਹੈ, ਜਿਹਦੀ ਆਪਾਂ 160 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਕਹਿੰਦੇ ਆ। ਉਸ ਤੋਂ ਬਾਅਦ ਲੀਡਰ ਦਵਾਈ ਵੀ ਇੱਥੇ ਆਪਾਂ ਕਰ ਸਕਦੇ ਹਾਂ, 13 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਐਕਸੀਅਲ ਦਵਾਈ ਹੈ, 400 ml ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਂਦੀ ਹੈ। ਇਹ ਦਵਾਈਆਂ ਹੋ ਗਈਆਂ ਨਰੋਲ ਜਿਹੜੀਆਂ ਹੈਗੀਆਂ ਗੁੱਲੀ ਡੰਡੇ ਦੇ ਉੱਤੇ ਕਾਬੂ ਕਰਦੀਆਂ। ਜੇ ਆਪਾਂ ਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਚੌੜੇ ਪੱਤਿਆਂ ਵਾਲੇ ਨਦੀਨ ਆ, ਜਿਵੇਂ ਆਪਾਂ ਕਹਿ ਲਈਏ ਵੀ ਬਾਥੂ ਜ਼ਿਆਦਾ ਸਾਡੇ ਖੇਤ ਦੇ ਵਿੱਚ ਹੈਗਾ ਜਾਂ ਕੰਡਿਆਲੀ ਪਾਲਕ ਹੈਗੀ ਆ, ਬਟਨ ਬੂਟੀ ਹੈਗੀ, ਉਹਨਾਂ ਦੀ ਅਲੱਗ ਦਵਾਈਆਂ ਸਿਫਾਰਸ਼ ਆ। ਜਿਵੇਂ ਆਪਾਂ ਗੱਲ ਕਰੀਏ ਬਾਥੂ ਜਾਂ ਕੋਈ ਹੋਰ ਚੌੜੇ ਪੱਤੇ ਵਾਲਾ ਨਦੀਨ ਨਾਸ਼ਕ ਹੈਗਾ, ਤਾਂ ਸਭ ਤੋਂ ਪਹਿਲਾਂ ਸਾਡੇ ਕੋਲ 2,4-D ਦਵਾਈ ਜਿਹੜੀ ਆਪਾਂ 80 ਤਾਕਤ ਦੀ 250 ਗ੍ਰਾਮ ਪ੍ਰਤੀ ਕਿੱਲੇ ਹਿਸਾਬ ਨਾਲ, ਜਾਂ ਫਿਰ ਆਪਣੇ ਕੋਲੇ ਅਥਾਈਲ ਐਸਟਰ 2,4-D ਜਿਹੜੀ ਆਪਣੀ 38% ਵਾਲੀ ਆਉਂਦੀ ਆ, ਉਹ ਆਪਾਂ ਜਿਹੜਾ ਹੈਗਾ 250 ml ਪ੍ਰਤੀ ਕਿੱਲੇ ਦੇ ਹਿਸਾਬ ਨਾਲ 150 ਲੀਟਰ ਪਾਣੀ 'ਚ ਪਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਜੇ ਸਾਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਕੰਡਿਆਲੀ ਪਾਲਕ ਮੁੱਖ ਤੌਰ ਤੇ ਜ਼ਿਆਦਾ ਹੈਗੀ ਆ, ਤਾਂ ਫਿਰ ਸਾਡੇ ਕੋਲੇ ਜਿਹੜਾ ਹੈਗਾ ਐਲ ਗ੍ਰਿਪ ਦਵਾਈ ਜਿਹੜੀ ਮੈਟਸਲਫਰੋਨ, ਉਹ ਦਵਾਈ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਚੋਂ ਜੇ ਆਪਾਂ ਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਬਟਨ ਬੂਟੀ ਜ਼ਿਆਦਾ ਹੋ ਰਹੀ ਆ, ਤਾਂ ਫਿਰ ਸਾਡੇ ਕੋਲ ਅਫਿਨਿਟੀ ਜਾਂ ਏਮ ਜਿਹੜੀ ਹੈਗੀ ਫੈਂਟਰਾਜ਼ੋਨ ਅਥਾਈਲ ਜਿਹੜਾ ਹੈਗਾ ਟੈਕਨੀਕਲ ਆ, ਉਹਦੀ ਆਪਾਂ 20 ਗ੍ਰਾਮ ਪ੍ਰਤੀ ਕਿੱਲੇ ਹਿਸਾਬ ਨਾਲ ਆਪਾਂ ਦਵਾਈ ਆਪਾਂ ਕਰ ਸਕਦੇ ਹਾਂ। ਜੇ ਆਪਾਂ ਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਦੋਨੇ ਤਰ੍ਹਾਂ ਦੇ ਨਦੀਨ ਹੈਗੇ ਆ, ਗੁੱਲੀ ਡੰਡਾ ਵੀ ਹੈਗਾ ਤੇ ਚੌੜੇ ਪੱਤਿਆਂ ਵਾਲੇ ਨਦੀਨ ਆ, ਫਿਰ ਉਹਦੇ ਲਈ ਯੂਨੀਵਰਸਿਟੀ ਵੱਲੋਂ ਵੱਖਰੇ ਤੌਰ ਤੇ ਦਵਾਈਆਂ, ਜਿਵੇਂ ਟੋਟਲ ਆ ਗਈ ਸਭ ਤੋਂ ਪਹਿਲਾਂ, ਜਿਹੜੀ ਸਲਫੋਸਲਫਰੋਨ ਤੇ ਜਿਹੜਾ ਮੈਟਸਲਫਰੋਨ ਵਾਲਾ ਜਿਹੜਾ ਹੈਗਾ ਟੈਕਨੀਕਲ, ਉਹ 160 ਗ੍ਰਾਮ ਪ੍ਰਤੀ ਕਿੱਲੇ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ। ਜਾਂ ਫਿਰ ਉਸ ਤੋਂ ਇਲਾਵਾ ਦੋ ਦਵਾਈਆਂ ਜਿਹੜੀਆਂ ਸ਼ਗਨ 2111 ਜਾਂ ACM 9, ਇਹ ਦਵਾਈਆਂ ਆਪਾਂ 200 ਗ੍ਰਾਮ ਸ਼ਗਨ 2111, ਜੇ ACM 9 ਕਰਨੀ 240 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਇਹ ਦਵਾਈਆਂ ਦੇ ਵਿੱਚੋਂ ਕੋਈ ਦਵਾਈ ਆਪਾਂ ਜਿਹੜੀ ਹੈਗੀ ਆ ਆਪਣੇ ਖੇਤ ਦੇ ਹਿਸਾਬ ਨਾਲ ਕਰ ਸਕਦੇ ਹਾਂ। ਇੱਕ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈਗੀ ਆ ਵੀ ਜਿੱਥੇ ਕਿਤੇ ਆਪਾਂ ਸਾਡੀ ਕਣਕ ਤੋਂ ਬਾਅਦ ਚੋਂ ਆਪਾਂ ਚਰੀ ਜਾਂ ਕੋਈ ਆਪਾਂ ਮੱਕੀ, ਜਿਵੇਂ ਆਮ ਲੋਕ ਚਾਰ ਵਾਲੀ ਮੱਕੀ ਬੀਜ ਦਿੰਦੇ ਆ ਕਣਕ ਤੋਂ ਬਾਅਦ ਚੋਂ, ਤਾਂ ਉੱਥੇ ਤੁਸੀਂ ਜਿਹੜੀ ਹੈਗੀ ਸਲਫੋਸਲਫਰਾਨ ਟੈਕਨੀਕਲ ਆ ਜਿਹੜਾ ਹੈਗਾ, ਉੱਥੇ ਸਪਰੇਅ ਹੋਰ ਕਿਸੇ ਦੀ ਕਰ ਲੈਣੀ ਬਜਾਏ ਸਲਫੋਸਲਫਰਾਨ ਜਾਂ ਲੀਡਰ ਵਾਲਾ ਆਪਾਂ ਕਹਿ ਲਓ ਉਹਦੀ ਬਜਾਏ, ਜਾਂ ਟੋਟਲ ਜਿਹੜੀ ਹੈਗੀ ਆ, ਉਹਨਾਂ ਤੋਂ ਇਲਾਵਾ ਆਪਾਂ ਹੋਰ ਦਵਾਈਆਂ ਉੱਥੇ ਵਰਤ ਲੈਣੀਆਂ। ਜਿਹੜੀ ਇੱਕ ਮੈਂ ਦੋ ਦਵਾਈਆਂ ਦੇ ਨਾਂ ਲਿਆ, ਸ਼ਗਨ 2111 ਜਾਂ ACM 9 ਆ, ਇਹਨਾਂ ਦੇ ਵਿੱਚ ਮੈਟਰੀਬਿਊਜਨ ਨਾਲ ਟੈਕਨੀਕਲ ਆ, ਤਾਂ ਇਹਨਾਂ ਨੂੰ ਹਲਕੀਆਂ ਜ਼ਮੀਨਾਂ ਦੇ ਵਿੱਚ ਆਪਾਂ ਕਰਨ ਤੋਂ ਗੁਰੇਜ਼ ਕਰਨਾ। ਦੂਜੀ ਗੱਲ, ਜਿੱਥੇ ਕਿਤੇ ਆਪਾਂ ਇਹ ਕੋਈ ਕਣਕ ਜਿਵੇਂ ਇੱਕ ਰੈਸਿਸਟੈਂਟ ਸਟਾਰਚ ਵੈਰਾਈਟੀ ਜਿਹੜੀ ਆਪਾਂ ਕਹਿ ਦਿੰਦੇ ਹਾਂ PBWRSC1, ਉਹ ਕਿਸਮ ਜਾਂ PBW ਉੱਨਤ PBW 550 ਕਿਸਮ ਆਪਾਂ ਬਿਜਾਈ ਕਰੀ ਹੈ, ਉਹਨਾਂ ਦੋਨਾਂ ਥਾਵਾਂ ਤੇ ACM 9 ਤੇ ਸ਼ਗਨ 2111 ਇਹਨਾਂ ਦੀ ਜਿਹੜੀ ਵਰਤੋਂ ਤੋਂ ਗੁਰੇਜ਼ ਕਰਨਾ ਆਪਾਂ।
ਜੀ, ਇਹ ਹੁਣ ਸਾਨੂੰ ਸਾਰੇ ਨਦੀਨ ਨਾਸ਼ਕ ਵੀ ਪਤਾ ਲੱਗ ਗਏ ਵੀ ਆਪਾਂ ਕੋਰ ਲੱਗ ਗਈ ਹੈ ਤੇ ਚਾਹ ਲੱਗਣੀ ਹੈ, ਮਤਲਬ 30-35 ਦਿਨਾਂ, 35 ਤੋਂ 40 ਦਿਨਾਂ ਦੀ ਕਣਕ ਹੈ ਨਾ, ਉਹਦੇ ਵਿੱਚ ਜਿਹੜੇ ਨਦੀਨ ਨਾਸ਼ਕ ਅਸੀਂ ਵਰਤਨੇ ਆ ਉਹਨਾਂ ਸਾਰਿਆਂ ਦੀ ਜਿਨ੍ਹਾਂ ਦੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਤੇ ਕਿੰਨੀ ਮਿਕਦਾਰ ਰੱਖਣੀ ਹੈ, ਇਹਦੇ ਤੇ ਵੀ ਧਿਆਨ ਦੇਣਾ ਪਊਗਾ। ਤਾਂ ਡਾਕਟਰ ਸਾਹਿਬ ਨਾ ਅਸੀਂ ਆਮ ਹੀ ਦੇਖਦੇ ਹਾਂ ਸਾਡੇ ਜ਼ਿਮੀਂਦਾਰ ਭਰਾ ਕੀ ਕਰਦੇ ਆ ਵੀ ਉਹ ਕਹਿ ਦਿੰਦੇ ਆ ਵੀ ਨਦੀਨ ਨਾਸ਼ਕ ਤਾਂ ਖੜੀ ਆ ਖੇਤਾਂ ਦੇ ਵਿੱਚ, ਵੀ ਜੇ ਖੜੇ ਆ ਤਾਂ ਸਫਾਇਆ ਹੋ ਜੇ ਤੇ ਜੇ ਆਉਣਗੇ ਤਾਂ ਨਾ ਹੋਣ ਦੁਬਾਰਾ। ਤੇ ਉਹ ਵੇਖਾ ਦੇਖੀ ਦੇ ਵਿੱਚ ਕਈ ਵਾਰੀ 2-4 ਸਪਰੇਆਂ ਇਕੱਠੀਆਂ ਵੀ ਕਰ ਦਿੰਦੇ ਆ, ਜਿਵੇਂ ਟੌਨਿਕ ਤੇ ਲੀਡਰ ਇਕੱਠਾ ਪਾ ਲਓ ਤੇ ਇਕੱਠਾ ਚੱਕ ਦੋ ਫੱਟੇ ਵੀ ਇਹ ਦੇਊ ਫਿਰ ਚੰਗਾ ਜਿਹੜਾ ਨਦੀਨ ਨਾਸ਼ਕ ਕੰਟਰੋਲ ਕਰੂਗਾ ਇਹ। ਤਾਂ ਕੀ ਜਿਹੜਾ ਐਂ ਕਰਨਾ ਉਹ ਸਹੀ ਹੈ ਜੀ?
ਬਿਲਕੁਲ ਜੀ, ਬੜਾ ਤੁਹਾਡਾ ਵਾਜਬ ਸਵਾਲ ਹੈ ਇਹ। ਇਹ ਆਮ ਹੀ ਦੇਖਿਆ ਵੀ ਮੰਨ ਲਓ ਜਿਵੇਂ ਮੈਂ ਪਹਿਲਾਂ ਗੱਲ ਕਰੀ ਹੈ ਵੀ ਕੁਛ ਕੁ ਗੱਲਾਂ ਜਿਵੇਂ ਲੇਟ ਅਵਸਥਾ ਦੇ ਉੱਤੇ ਆਪਾਂ ਸਟੇਜ ਦੇ ਉੱਤੇ ਸਪਰੇਅ ਕਰਿਆ ਜਾਂ ਆਪਣੇ ਕੱਖ ਜ਼ਿਆਦੇ ਹੋ ਗਏ ਆ ਵੀ ਆਪਾਂ ਨੂੰ ਲੱਗਦਾ ਵੀ ਨਦੀਨ ਹੁਣ ਗੁੱਲੀ ਡੰਡਾ ਜ਼ਿਆਦੇ ਹੋ ਗਿਆ, ਤਾਂ ਫਿਰ ਉੱਥੇ ਬਾਜ਼ਾਰ ਦੇ ਵਿੱਚੋਂ ਟੌਪਿਕ ਪਲੱਸ ਲੀਡਰ, ਅੱਜ ਕੱਲ੍ਹ ਐਕਸੀਅਲ ਪਲੱਸ ਲੀਡਰ, ਇਹ ਦਵਾਈਆਂ ਜਾਂ ਈਵਨ ਕਿ ਮੈਟਰੀਬਿਊਜਨ, ਇਹ ਸਾਰੀਆਂ ਦਵਾਈਆਂ ਦੀ ਮਿਕਸਿੰਗ ਕਰਕੇ ਜਿਹੜਾ ਹੈਗਾ ਕਾਫੀ ਪ੍ਰਚਲਿਤ ਲੋਕ ਇਹਦੇ ਵਿੱਚ ਹੋਈ ਜਾਂਦਾ। ਪਰ ਇਹ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈ ਵੀ ਆਪਦੇ ਤੌਰ ਤੇ ਮਿਕਸਿੰਗ ਜਿਹੜੀ ਆ ਉਹ ਕਰਨ ਦੇ ਨਾਲ ਸਾਡਾ ਹੈਗਾ ਫਸਲ ਦਾ ਕਈ ਵਾਰ ਧੱਕਾ ਲੱਗ ਜਾਂਦਾ, ਫਸਲ ਜਿਹੜੀ ਪੀਲੀ ਪੈ ਜਾਂਦੀ ਆ, ਜਾਂ ਆਪਾਂ ਇਹ ਕਹਿ ਲਈਏ ਵੀ ਉਹ ਰੈਸਿਸਟੈਂਸ ਹੋ ਜਾਂਦਾ ਗੁੱਲੀ ਡੰਡਾ ਜੇ ਆਪਦੇ ਤੌਰ ਤੇ ਮਿਕਸਿੰਗ ਕਰਦਾ। ਸੋ ਇਹਨਾਂ ਤੋਂ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਯੂਨੀਵਰਸਿਟੀ ਦੀਆਂ ਮਹਿਕਮੇ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਹੀ ਆਪਾਂ ਜਿਹੜੀ ਹੈਗੀ ਨਦੀਨਾਂ ਦੀ ਕੰਟਰੋਲ ਕਰੀਏ।
ਜੀ, ਤਾਂ ਇਹ ਤਾਂ ਹੋ ਗਿਆ ਜੀ ਨਦੀਨ ਨਾਸ਼ਕ। ਆਮ ਤੌਰ ਤੇ ਆਪਾਂ ਨਦੀਨ ਨਾਸ਼ਕ ਦਵਾਈਆਂ ਦੱਸਤੀਆਂ ਜੀ। ਦਵਾਈਆਂ ਤੋਂ ਬਿਨਾਂ ਡਾਕਟਰ ਸਾਹਿਬ, ਚਾਹੇ ਅਸੀਂ ਦਵਾਈ ਵਰਤਤੀ ਹੈ ਜੀ ਚਾਹੇ ਵਰਤਣੀ ਹੈ, ਉਹਨਾਂ ਤੋਂ ਬਿਨਾਂ ਵੀ ਆਪਾਂ ਗੱਲਾਂ ਕੀਤੀਆਂ ਵੀ ਆਹ ਚੀਜ਼ਾਂ ਸਾਡੇ ਤੋਂ ਗਲਤੀਆਂ ਕਈ ਵਾਰੀ ਹੋ ਜਾਂਦੀਆਂ। ਹੁਣ ਗਲਤੀਆਂ ਤੋਂ ਬਿਨਾਂ ਜੇ ਆਪਾਂ ਸੁਧਾਰਾਂ ਵੱਲ ਆ ਜਾਈਏ ਤਾਂ ਕੀ ਇਹੋ ਜਿਹੀਆਂ ਕੋਈ ਦੋ ਚਾਰ ਗੱਲਾਂ ਜਿਹੜੀਆਂ ਮਤਲਬ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਵੀ ਆਪਾਂ ਉਹ ਗੱਲਾਂ ਧਿਆਨ 'ਚ ਰੱਖ ਕੇ ਨਦੀਨ ਨਾਸ਼ਕ ਜੇ ਵਰਤੀ ਵੀ ਜਾਂਦੇ ਆ ਤਾਂ ਫਾਇਦਾ ਵਧੀਆ ਹੋਵੇ ਆਪਾਂ ਨੂੰ?
ਹਾਂ ਬਿਲਕੁਲ ਜੀ, ਦੇਖੋ ਚਲੋ ਹੁਣ ਤਾਂ ਬਿਜਾਈ ਆਪਾਂ ਕਹਿ ਲਈਏ ਵੀ 30-35 ਦਿਨ ਦੀ ਆਪਣੀ ਕਣਕ ਹੋ ਗਈ ਆ ਤੇ ਬਿਜਾਈ ਆਪਣੀ ਹੋ ਚੁੱਕੀ ਹੈ ਤਕਰੀਬਨ ਸਾਰੀ। ਪਰ ਤੁਸੀਂ ਇਹ ਦੇਖੋ ਵੀ ਬਹੁਤ ਸਾਰੇ ਜਿਹੜੇ ਜ਼ਿਮੀਂਦਾਰ ਭਰਾ ਹੈਗੇ ਆ ਉਹ ਪਰਾਲੀ ਨੂੰ ਖੇਤ ਦੇ ਵਿੱਚ ਰੱਖ ਕੇ ਨਾ ਤੇ ਉੱਥੇ ਕਣਕ ਦੀ ਬਿਜਾਈ ਕਰਦੇ ਆ। ਜਿਵੇਂ ਆਪਾਂ ਹੈਪੀ ਸੀਡਰ ਦੀ ਗੱਲ ਕਰੀਏ, ਸਮਾਰਟ ਸੀਡਰ ਦੀ ਗੱਲ ਕਰੀਏ, ਸਰਫੇਸ ਸੀਡਰ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਜੇ ਆਪਾਂ ਹੈਪੀ ਸੀਡਰ ਦੀ ਗੱਲ ਕਰੀਏ ਵੀ ਜਿਹੜਾ ਓਰਿਆਂ ਦੇ ਵਿਚਾਲੇ ਜਿਹੜੀ ਸਿਆੜਾਂ ਦੇ ਵਿਚਾਲੇ ਜਿਹੜੀ ਪਾੜਿਆਂ ਵਾਲੀ ਜਗ੍ਹਾ ਹੈਗੀ ਆ, ਉੱਥੇ ਉਹ ਜਿਹੜੀ ਪਰਾਲੀ ਉਹ ਮਲਚ ਦੇ ਤੌਰ ਤੇ ਕੰਮ ਕਰਦੀ ਆ।
ਜਦੋਂ ਉਹ ਮਲਚ ਦੇ ਤੌਰ 'ਤੇ ਪਈ ਆ ਤਾਂ ਉਹ ਨਦੀਨ ਜਿਹੜਾ ਕੋਈ ਜਿਹੜਾ ਬੀਜ ਹੈਗਾ ਨਦੀਨ ਦਾ ਢੰਗੂਰ ਮਾਰੂਗਾ ਤਾਂ ਉਹ ਥੱਲੇ ਹੀ ਜਿਹੜਾ ਹੈਗਾ ਉਹਨੂੰ ਧੁੱਪ ਵਗੈਰਾ ਨਹੀਂ ਮਿਲਣੀ ਤੇ ਉਹ ਥੱਲੇ ਹੀ ਜਿਹੜਾ ਹੈਗਾ ਵਿੱਚ ਉਹ ਬੂਟਾ ਦਬ ਜਾਂਦਾ ਤੇ ਮਰ ਜਾਂਦਾ, ਤਾਂ ਨਦੀਨ ਉੱਥੇ ਬਹੁਤ ਘੱਟ ਹੁੰਦੇ ਆ। ਬਹੁਤ ਜ਼ਿਮੀਂਦਾਰ ਆ ਜਿਹੜੇ ਉਹ ਇਹਦੇ ਨਾਲ ਹੈਪੀ ਸੀਡਰ ਨਾਲ ਜਾਂ ਸਮਾਰਟ ਸੀਡਰ ਨਾਲ ਜਾਂ ਸਰਫੇਸ ਸੀਡਰ ਤਕਨੀਕ ਨਾਲ ਜਿਹੜੀ ਇਹ ਕਣਕ ਦੀ ਬਿਜਾਈ ਕਰਕੇ ਤੇ ਉੱਥੇ ਨਦੀਨ ਨਾਸ਼ਕ ਕਰਦੇ ਵੀ ਨਹੀਂਗੇ। ਸੋ ਆਪਾਂ ਜੇ ਕਹੀਏ ਵੀ ਇਹ ਕਾਸ਼ਤਕਾਰੀ ਢੰਗਾਂ ਦੇ ਵਿੱਚ ਆਉਂਦਾ ਵੀ ਆਪਾਂ ਨੂੰ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਪ੍ਰੈਕਟਿਸ, ਇਹੋ ਜਿਹੀਆਂ ਤਕਨੀਕਾਂ ਜਿਹੜੀਆਂ ਅਪਣਾਈਏ ਵੀ ਜਿਹਦੇ ਨਾਲ ਜਿਹੜਾ ਹੈਗਾ ਆਪਣਾ ਖਰਚਾ ਵੀ ਨਹੀਂ ਹੁੰਦਾ ਗਾ। ਜੇ ਆਪਾਂ 300-400 ਰੁਪਈਏ, 500 ਰੁਪਏ ਦੀ ਇਹਦੀ ਕੋਸਟ ਗੱਲ ਕਰ ਲਈਏ, ਇਹੋ ਜਿਹੀਆਂ ਤਕਨੀਕਾਂ ਅਪਣਾਉਣ ਦੇ ਨਾਲ ਸਾਡਾ ਇਹ ਆਉਣ ਵਾਲੇ ਸਾਲਾਂ ਦੇ ਵਿੱਚ ਜੇ ਆਪਾਂ ਕਰਨੀ ਹੈ ਬਿਜਾਈ, ਉੱਥੇ ਖੜ੍ਹੀ ਪਰਾਲੀ ਦੇ ਵਿੱਚ ਇਹਦੇ ਨਾਲ ਆਪਾਂ ਬਿਜਾਈ ਕਰ ਸਕਦੇ ਹਾਂ। ਬਾਕੀ ਜਿਵੇਂ ਮੈਂ ਗੱਲ ਕਰੀ ਹੈ ਵੀ ਨਦੀਨ ਨਾਸ਼ਕਾਂ ਦੇ ਚੰਗੇ ਜਿਹੜੇ ਰਿਜ਼ਲਟ ਲੈਣ ਦੀ, ਜਿਵੇਂ ਸ਼ੁਰੂਆਤ ਦੇ ਵਿੱਚ ਮੈਂ ਗੱਲ ਕਰੀ ਸੀਗੀ ਵੀ ਆਪਾਂ ਨੂੰ ਪਾਣੀ ਜਿਹੜਾ ਹੈਗਾ ਉਹ ਪੂਰਾ ਪਾਉਣਾ ਚਾਹੀਦਾ। ਦੁਬਾਰਾ ਜਿਵੇਂ ਗੱਲ ਕਰੀਏ ਵੀ 150 ਲੀਟਰ ਆਪਾਂ ਬਿਜਾਈ ਤੋਂ ਬਾਅਦ ਚੋਂ ਜੇ ਸਪਰੇਅ ਕਰਦੇ ਹਾਂ ਆਪਾਂ ਨਦੀਨ ਉੱਗਣ ਤੋਂ ਬਾਅਦ ਚੋਂ, 200 ਲੀਟਰ ਜਿਹੜਾ ਬਿਜਾਈ ਤੋਂ ਤੁਰੰਤ ਬਾਅਦ ਉੱਥੇ ਆਪਾਂ ਪਾਣੀ ਦੀ ਵਰਤੋਂ। ਦੂਜੀ ਗੱਲ ਵੀ ਅਵਸਥਾ ਦਾ ਬਹੁਤ ਧਿਆਨ ਰੱਖਣ ਦੀ ਲੋੜ ਹੈ ਵੀ 2 ਤੋਂ 4 ਪੱਤਿਆਂ ਦੀ ਅਵਸਥਾ, ਕਈ ਵਾਰ ਜ਼ਿਆਦਾ ਵੱਡਾ ਜਿਹੜਾ ਨਦੀਨ ਹੋ ਜਾਂਦਾ, ਫਿਰ ਉਹ ਨਦੀਨ ਦੀ ਜੜ ਪੂਰੀ ਜਿਹੜੀ ਕਿ ਥੱਲੇ ਲੱਗ ਜਾਂਦੀ ਆ ਤੇ ਉਹ ਦਬਦਾ ਹੀ ਆ, ਫਿਰ ਉਹ ਪੀਲਾ ਪੈ ਕੇ ਫਿਰ ਖੜ੍ਹਾ ਹੋ ਜਾਂਦਾ। ਤੇ ਇਸ ਤੋਂ ਇਲਾਵਾ ਜਿਵੇਂ ਨੋਜ਼ਲ ਜਾਂ ਡਰੰਮੀ ਜਿਹੜੀ ਹੈਗੀ ਆ, ਜੇ ਆਪਾਂ ਪਾਣੀ ਇਕਸਾਰ ਸਪਰੇਅ ਕਰਾਉਣੀ ਆ ਤਾਂ ਹੋ ਸਕੇ ਤਾਂ ਬੂਮ ਸਪਰੇਅਰ ਜਿਹੜੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਕੀੜਾ ਜਿਹਾ ਕਹਿੰਦੇ, ਉਹਦੇ ਨਾਲ ਆਪਾਂ ਸਪਰੇਅ ਕਰਾ ਲਈਏ, ਜਾਂ ਫਿਰ ਜਿਹੜੀਆਂ ਨੋਜ਼ਲਾਂ ਆਪਣੀਆਂ ਡਰੰਮੀ ਦੇ ਅੱਗੇ ਆਪਾਂ ਕੱਟ ਵਾਲੀਆਂ ਜਾਂ ਟੱਕ ਵਾਲੀਆਂ ਲਾ ਕੇ, ਇਹ ਕੁਛ ਕੁ ਗੱਲਾਂ ਦਾ ਧਿਆਨ ਰੱਖਣ ਦੀ ਸਾਨੂੰ ਲੋੜ ਹੈਗੀ ਆ। ਫਿਰ ਇਹਨਾਂ ਦੇ ਨਾਲ ਨਦੀਨ ਨਾਸ਼ਕ ਜਿਹੜੇ ਹੈਗੇ ਆ ਉਹ ਵਧੀਆ ਕੰਮ ਕਰਨਗੇ ਤੇ ਆਪਣਾ ਨਦੀਨਾਂ ਦਾ ਚੰਗਾ ਕੰਟਰੋਲ ਹੋਊਗਾ।
ਜੀ, ਤਾਂ ਕਿਸਾਨ ਭਰਾਵੋ, ਆਪਦੇ ਲੈਵਲ ਤੇ ਕਿਸੇ ਵੀ ਨਦੀਨ ਨਾਸ਼ਕ ਦੀ ਮਿਕਸਿੰਗ ਇੱਕ ਦੂਜੇ ਦੇ ਵਿੱਚ ਮਿਲਾਓ ਨਾ। ਖੇਤੀਬਾੜੀ ਤੇ ਯੂਨੀਵਰਸਿਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ ਉਹਨਾਂ ਦੇ ਮੁਤਾਬਕ ਜੇ ਚੱਲਾਂਗੇ ਤਾਂ ਆਹ ਚਾਰ ਗੱਲਾਂ ਜਿਹੜੀਆਂ ਡਾਕਟਰ ਸਾਹਿਬ ਨੇ ਦੱਸਤੀਆਂ ਨਾ, ਇਹ ਜੇ ਪੱਲੇ ਬੰਨ੍ਹ ਕੇ ਆਪਾਂ ਨਦੀਨ ਨਾਸ਼ਕ ਕੋਈ ਵੀ ਕਰਦੇ ਆ ਫਿਰ ਉਹ ਫਾਇਦਾ ਵੀ ਦਿੰਦਾ ਸਾਨੂੰ। ਸਮੇਂ ਦਾ ਜ਼ਰੂਰ ਧਿਆਨ ਰੱਖਣਾ ਵੀ ਕਿਹੜੇ ਸਮੇਂ ਤੇ ਅਸੀਂ ਕਿਹੜਾ ਨਦੀਨ ਨਾਸ਼ਕ ਵਰਤਣਾ ਹੈ। ਤੇ ਨਦੀਨ ਨਾਸ਼ਕ ਮੈਨੂੰ ਲੱਗਦਾ ਵੀ ਡਾਕਟਰ ਸਾਹਿਬ ਇੱਕ ਵਾਰੀ ਸਪਰੇਅ ਤੋਂ ਪਹਿਲਾਂ ਜ਼ਰੂਰ ਚੈੱਕ ਕਰਨੇ ਚਾਹੀਦੇ ਵੀ ਕਿਸ ਕਿਸਮ ਦਾ ਨਦੀਨ ਨਾਸ਼ਕ ਤੇ ਕਿਸ ਸਟੇਜ ਤੇ ਸਾਡੇ ਖੇਤ ਵਿੱਚ ਖੜਾ ਹੈ।
ਬਿਲਕੁਲ ਜੀ, ਸਾਨੂੰ ਲੋੜ ਹੈ ਵੀ ਜੇ ਸਾਡੇ ਖੇਤ ਦੇ ਵਿੱਚ ਘਾਹ ਵਾਲੇ ਨਦੀਨ ਆ ਤੇ ਘਾਹ ਵਾਲੇ ਨਦੀਨ ਨਾਸ਼ਕ ਕਰਨ ਦੀ ਲੋੜ ਹੈ, ਜੇ ਚੌੜੇ ਪੱਤਿਆਂ ਤੇ ਚੌੜਿਆਂ ਵਾਲੇ ਨਦੀਨ ਨਾਸ਼ਕ ਕਰਨ ਦੀ ਲੋੜ ਹੈਗੀ ਆ। ਤੇ ਨਾਲ ਹੀ ਜਿਹੜੀ ਇੱਕ ਹੋਰ ਗੱਲ ਇਹਦੇ ਵਿੱਚ ਰਹਿ ਗਈ ਸੀਗੀ ਵੀ ਕਦੇ ਵੀ ਜਿਹੜਾ ਹੈਗਾ ਨਦੀਨ ਨਾਸ਼ਕ ਲਗਾਤਾਰ ਆਪਾਂ ਰਿਪੀਟ ਨਾ ਕਰੀਏ। ਮੰਨ ਲਓ ਆਪਾਂ ਪਿਛਲੀ ਵਾਰੀ ਲੀਡਰ ਕਰੀ ਆ ਤਾਂ ਐਤਕੀ ਕੋਸ਼ਿਸ਼ ਕਰੀਏ ਆਪਾਂ ਐਕਸਲ ਕਰ ਲਈਏ, ਜੇ ਪਿਛਲੀ ਵਾਰੀ ਐਕਸਲ ਕਰੀ ਆ ਤਾਂ ਆਪਾਂ ਹੋਰ ਬਦਲ ਕੇ ਕੋਈ ਸਪਰੇਅ ਕਰ ਲਈਏ, ਤਾਂ ਜੋ ਜਿਹੜਾ ਹੈਗਾ ਨਦੀਨਾਂ ਦੇ ਵਿੱਚ ਜਿਹੜਾ ਇਹਨਾਂ ਨਦੀਨ ਨਾਸ਼ਕਾਂ ਦੀ ਕੋਈ ਜਿਹੜੀ ਹੈਗੀ ਰੋਧਨ ਸ਼ਕਤੀ ਉਹ ਪੈਦਾ ਨਾ ਹੋਵੇ ਤੇ ਇਹ ਨਦੀਨ ਨਾਸ਼ਕ ਲੰਮਾ ਟਾਈਮ ਜਿਹੜਾ ਹੈਗਾ ਸਾਡੇ ਨਾਲ ਜਿਹੜਾ ਹੈਗਾ ਸਾਡਾ ਕੰਮ ਕਰਦੇ ਰਹਿਣ।
ਜੀ, ਤਾਂ ਡਾਕਟਰ ਸਾਹਿਬ ਇੱਕ ਵਾਰੀ ਆਪਾਂ ਸੰਪਰਕ ਨੰਬਰ ਜ਼ਰੂਰ ਦੇ ਦਈਏ ਵੀ ਕੋਈ ਇਹੋ ਜਿਹਾ ਜਿੱਥੇ ਸਾਡੇ ਕਿਸਾਨ ਭਰਾ ਜਿਹੜੇ ਉਹ ਕੋਈ ਵੀ ਗੱਲਬਾਤ, ਕੋਈ ਜਾਣਕਾਰੀ ਰਹਿੰਦੀ ਪ੍ਰਾਪਤ ਕਰ ਸਕਣ।
ਦੇਖੋ ਜੀ, ਜਿਵੇਂ ਕੋਈ ਵੀ ਗੱਲ ਹੈਗੀ, ਖੇਤੀਬਾੜੀ ਮਹਿਕਮੇ ਦੇ ਸਾਡੇ ਪਿੰਡਾਂ ਦੇ ਵਿੱਚ ਦਫ਼ਤਰ ਹੈਗੇ ਆ ਬਕਾਇਦਾ, ਉਹਨਾਂ ਦਾ ਜਿਹੜਾ ਹੈਗਾ ADO ਸਾਹਿਬਾਨ ਜਿਹੜੇ ਹੈਗੇ ਸਾਡੇ ਪਿੰਡਾਂ ਦੇ ਵਿੱਚ ਜਾਂ ਕੋਈ ਬਲਾਕ ਅਫਸਰ ਦੇ ਜਿਹੜੇ ਹੈਗੇ ਦਫ਼ਤਰ ਸਾਡੇ ਬਣੇ ਹੋਏ, ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਮੇਰਾ ਨੰਬਰ ਜੇ ਲੈਣਾ ਤਾਂ 94630 18091 ਮੇਰਾ ਆਪਦਾ ਖੁਦ ਦਾ ਨੰਬਰ ਹੈ।
ਜੀ, ਇਹ ਵੀ ਇੱਕ ਸਿਫਤ ਹੈ ਇਹਨਾਂ ਦੀ ਕਿ ਜਦੋਂ ਵੀ ਕੋਈ ਤੁਹਾਡਾ ਕੋਈ ਸਵਾਲ ਜਵਾਬ ਬਣਦਾ ਤਾਂ ਇਹ ਫੋਨ ਵੀ ਤੁਹਾਡਾ ਜਿਹੜਾ ਹੈਗਾ ਉਹ ਅਟੈਂਡ ਕਰਦੇ ਆ, ਤੁਹਾਨੂੰ ਸਮੇਂ ਸਿਰ ਜਾਣਕਾਰੀਆਂ ਵੀ ਦਿੰਦੇ ਆ।
ਤੇ ਫੋਨ ਕਰਨ ਤੋਂ ਪਹਿਲਾਂ ਜੇਕਰ ਤੁਸੀਂ WhatsApp ਤੇ ਸੁਨੇਹਾ ਛੱਡਦੇ ਹੋ, ਕਿਉਂਕਿ ਬਹੁਤ ਸਾਰੇ ਇਸ ਸਮੇਂ ਸੀਜ਼ਨ ਦਾ ਰੁਝੇਵਾਂ ਬਹੁਤ ਹੁੰਦਾ, ਤਾਂ ਉਦੋਂ ਤੁਹਾਡਾ ਜਿਹੜਾ ਹੈਗਾ ਉਹ ਗੱਲਬਾਤ ਦਾ ਰਿਪਲਾਈ ਕੀਤਾ ਜਾ ਸਕਦਾ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਰਕੇ ਉਹਦੇ ਬਾਰੇ ਵੀ ਜਾਣਕਾਰੀ ਹੈ ਜਿਹੜੀ ਉਹ ਲਈ ਜਾ ਸਕਦੀ ਹੈ। ਤਾਂ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਾਣਕਾਰੀ ਸਾਡੇ ਕਿਸਾਨ ਭਰਾਵਾਂ ਤੋਂ ਇਹ ਜਾਣਕਾਰੀ ਸਾਡੇ ਕਿਸਾਨ ਭਰਾਵਾਂ ਦੀ ਲਈ ਸਾਂਝੀ ਕੀਤੀ ਸਾਡੇ ਇਸ ਪਲੇਟਫਾਰਮ ਤੋਂ।
ਬਹੁਤ ਬਹੁਤ ਧੰਨਵਾਦ।
ਜੀ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਵੀ ਸਾਡੇ ਤੱਕ ਜ਼ਰੂਰ ਪਹੁੰਚਾਉਣਾ। ਚੈਨਲ ਦੇ ਨਾਲ ਇਸੇ ਤਰ੍ਹਾਂ ਬਣਿਆ ਰਹਿਣਾ ਤੇ ਇਹ ਵੀਡੀਓ ਹੋਰ ਕਿਸਾਨ ਭਰਾਵਾਂ ਤੱਕ ਵੀ ਜ਼ਰੂਰ ਪਹੁੰਚਾਉਣਾ। ਚੈਨਲ Punjab Aala Podcast ਤੋਂ ਮੈਨੂੰ kulwinder aulakh ਨੂੰ ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਦਿਓ ਆਗਿਆ। ਧੰਨਵਾਦ।